ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕੜਾਹ ਪ੍ਰਸ਼ਾਦ ਜਿਹੜਾ ਆਪਾਂ ਬਣਾਉਂਦੇ ਆ ਘਰੇ ਹਨਾ, ਉਹਦੀ ਰੈਸਪੀ ਬਣਾਵਾਂਗੇ, ਜਾਂ ਸਿੰਪਲ ਪ੍ਰਸ਼ਾਦ, ਜਾਂ ਆਪਾਂ ਬਾਬਾ ਜੀ ਨੂੰ ਭੋਗ ਲਵਾਉਣ ਲਈ ਕੜਾਹ ਪ੍ਰਸ਼ਾਦ ਜਿਹੜਾ ਬਣਾਉਂਦੇ ਆ ਜਦੋਂ। ਤੇ ਇਹਦੇ ਲਈ ਮੈਜ਼ਰਮੈਂਟ ਸਾਰਾ ਕੁਝ 1/4 ਕੱਪ ਆਟਾ, ਇੱਕ ਇਹਦਾ ਆਟੇ ਦਾ ਸੇਮ ਸਕੂਪ ਦੇ ਨਾਲ ਹੀ ਮੈਂ ਖੰਡ ਦੀ ਮੈਜ਼ਰਮੈਂਟ ਕਰਨੀ ਆ, ਇੱਕ ਸਕੂਪ ਖੰਡ ਦਾ। ਸੇਮ ਜਿਹੜੀ ਮੈਜ਼ਰਮੈਂਟ ਆ ਘਿਓ, ਇੱਕ ਸਕੂਪ ਪੂਰਾ ਭਰ ਕੇ ਘਿਓ ਦਾ, ਘੱਟ ਨਹੀਂ ਹੋਣਾ ਚਾਹੀਦਾ ਘਿਓ। ਤੇ ਇਹ ਤਿੰਨੋਂ ਚੀਜ਼ਾਂ ਹੋਣਗੀਆਂ। ਘਿਓ ਮੈਂ ਇਹਦਾ ਪਾ ਲੈਣਾ ਇਹਦੇ ਨਾਲ। ਤੇ ਜਦੋਂ ਪਾਣੀ ਪਾਉਣਾ, ਪਾਣੀ ਆਪਾਂ ਚੌਗਣਾ ਪਾਉਣਾ, ਮੀਨਿੰਗ ਇਹ 1/4 ਸੀਗਾ ਤਾਂ 1 ਕੱਪ ਪਾਣੀ ਪਾਉਣਾ ਹੈਗਾ, 1 ਕੱਪ ਵਾਲਾ ਸਕੂਪ। ਸੇਮ ਹੀ ਉਹ 1/4 ਵਾਲਾ ਸਕੂਪ ਆਪਾਂ ਘਿਓ ਦਾ ਪਾ ਲੈਣਾ ਭਰ ਕੇ। ਜਦੋਂ ਤਾਂ ਆਪਾਂ ਬਾਬਾ ਜੀ ਨੂੰ ਭੋਗ ਲਵਾਉਣ ਲਈ ਬਣਾਉਣਾ ਨਾ, ਫਿਰ ਨਾਲ ਨਾਲ ਪਾਠ ਕਰ ਲਓ ਜਾਂ ਪਾਠ ਲਾ ਲਓ। ਅਦਰਵਾਈਜ਼ ਆਪਾਂ ਸਿੰਪਲ ਜੇ ਬਣਾਉਣਾ ਘਰੇ ਖਾਣ ਲਈ, ਫਿਰ ਇੱਦਾਂ ਹੀ ਬਣਾ ਲਓ ਚਾਹੇ। ਹੁਣ ਘਿਓ ਨੂੰ ਗਰਮ ਹੋਣ ਦੇਵਾਂਗੇ। ਤੇ ਜਿਹੜਾ ਇਹਦੇ 'ਚ ਆਪਾਂ ਪਾਣੀ ਪਾਉਣਾ ਹੁੰਦਾ ਗਾ, ਉਹ ਗਰਮ ਪਾਣੀ ਪਾਉਣਾ ਹੁੰਦਾ। ਇਹਦੇ ਲਈ ਮੈਂ ਨਾ ਉਹ 1 ਕੱਪ ਭਰ ਕੇ ਪਾਣੀ ਦਾ ਗਰਮ ਕਰਨਾ ਰੱਖਤਾ। ਘਿਓ ਆਪਣਾ ਗਰਮ ਹੋ ਗਿਆ, ਹੁਣ ਆਪਾਂ ਇਹਦੇ 'ਚ ਆਟਾ ਐਡ ਕਰ ਦੇਣਾ। ਘਿਓ ਥੋੜ੍ਹਾ ਜਿਹਾ ਨਾ ਵੱਧ ਹੀ ਰੱਖਣਾ ਚਾਹੀਦਾ, ਕਿਉਂਕਿ ਘੱਟ ਦਾ ਨਹੀਂ ਕੋਈ ਇਲਾਜ ਹੈਗਾ, ਵੱਧ ਦਾ ਤਾਂ ਸਰ ਜਾਂਦਾ। ਯਾਨੀ ਪੂਰਾ ਤੁਸੀਂ ਭਰ ਕੇ ਪਾਉਣਾ ਇੱਕ ਸਕੂਪ, ਜੇ ਆਟਾ ਤੁਹਾਡਾ ਥੋੜ੍ਹਾ ਜਿਹਾ ਘੱਟ ਵੀ ਹੈ ਤਾਂ ਵੀ। ਹੁਣ ਇਹਨੂੰ ਆਪਾਂ ਵੇਟ ਕਰਨੀ ਆ, ਥੋੜ੍ਹਾ ਲਾਈਟ ਬਰਾਊਨ ਹੋ ਜਾਊਗਾ, ਉਨਾ ਚਿਰ ਆਪਾਂ ਇਹਨੂੰ ਕੁੱਕ ਕਰਨਾ ਗਾ। ਹੁਣ ਆਪਣਾ ਆਟਾ ਭੁੱਜ ਗਿਆ, ਲਾਈਟ ਇਹਦਾ ਕਲਰ ਵੀ ਚੇਂਜ ਹੋ ਗਿਆ ਤੇ ਇਹਦੀ ਫਰੈਗਨੈਂਸ ਵੀ ਆਪਾਂ ਨੂੰ ਸੋਹਣੀ ਸੋਹਣੀ ਜਿਹੀ ਸਮੈਲ ਆਉਣ ਲੱਗ ਜਾਂਦੀ ਹੈਗੀ। ਆਪਾਂ ਇਹਨੂੰ ਜ਼ਿਆਦਾ ਡਾਰਕ ਨਹੀਂ ਕਰਨਾ, ਨਾਲ ਹੀ ਸ਼ੂਗਰ ਪਾ ਦੇਣੀ ਆ। ਸ਼ੂਗਰ ਨੂੰ ਇੱਦਾਂ ਹਿਲਾਉਣਾ ਤੇ ਨਾਲ ਹੀ ਆਪਾਂ ਇਹਦੇ 'ਚ ਪਾਣੀ ਪਾ ਦੇਣਾ। ਪਾਣੀ ਜਦੋਂ ਆਪਾਂ ਪਾਉਣਾ ਨਾ, ਧਿਆਨ ਨਾਲ ਪਾਉਣਾ, ਪਾਣੀ ਦੇ ਛਿੱਟੇ ਬਹੁਤ ਪੈਂਦੇ ਹੈਗੇ। ਤੇ ਪਾਣੀ ਵੀ ਗਰਮ ਹੋਣਾ ਚਾਹੀਦਾ, ਆਪਾਂ ਠੰਡਾ ਪਾਣੀ ਨਹੀਂ ਪਾਉਣਾ ਹੈਗਾ। ਬਸ। ਹੁਣ ਆਪਾਂ ਉਨਾ ਚਿਰ ਇਹਨੂੰ ਸਟਰ ਕਰੀ ਜਾਣਾ ਗਾ ਪ੍ਰਸ਼ਾਦ ਨੂੰ, ਜਿੰਨਾ ਚਿਰ ਇਹ ਘਿਓ ਨਹੀਂ ਵੱਖ ਹੋ ਜਾਣਾ। ਇਹਨੇ ਬਸ 2 ਕੁ ਮਿੰਟ ਹੀ ਹੋਰ ਲੈਣੇ। ਕੜਾਹੀ ਛੱਡਣ ਲੱਗ ਗਈ ਨਾ ਘਿਓ, ਬਸ ਮੰਨ ਲਓ ਪ੍ਰਸ਼ਾਦ ਬਣ ਗਿਆ, ਜਦੋਂ ਇਹ ਕੜਾਹੀ ਨਾਲੋਂ ਲਹਿਣ ਲੱਗ ਗਿਆ। ਲਓ ਜੀ, ਪ੍ਰਸ਼ਾਦ ਆਪਣਾ ਰੈਡੀ ਆ। ਦੇਖੋ, ਇੱਦਾਂ ਕਰਾਂਗੇ ਤਾਂ ਪਤਾ ਲੱਗ ਜਾਣਾ ਘਿਓ ਛੱਡ ਗਿਆ।